ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਕਸਰ ਚੋਣ ਰੈਲੀਆਂ ਵਿੱਚ ਅਜਿਹੇ ਦਾਅਵੇ ਕਰ ਜਾਂਦੇ ਨੇ ਜਿਨ੍ਹਾਂ ਉੱਤੇ ਵਿਵਾਦ ਉੱਠ ਖੜ੍ਹਾ ਹੁੰਦਾ ਹੈ। ਉਹਨਾਂ ਦੇ ਕਈ ਦਾਅਵੇ ਝੂਠੇ ਪੈ ਜਾਂਦੇ ਨੇ, ਪਰ ਜਦੋਂ ਤੱਕ ਸੱਚ ਸਾਹਮਣੇ ਆਉਂਦਾ ਹੈ ਉਹ ਆਪਣਾ ਕੰਮ ਕਰਕੇ ਅੱਗੇ ਵਧ ਜਾਂਦੇ ਨੇ। ਉਹਨਾਂ ਦੇ ਭਗਤ ਉਹਨਾਂ ਦੀਆਂ ਕਹੀਆਂ ਗੱਲਾਂ ਨੂੰ ਸੱਚ ਮੰਨ ਬੈਠਦੇ ਨੇ, ਬਾਕੀ ਰਹਿੰਦੀ ਕਸਰ ਗੋਦੀ ਮੀਡੀਆ ਪੂਰੀ ਕਰ ਦਿੰਦਾ ਹੈ। ਹੁਣ bihar ਵਿੱਚ ਆਮ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਇੱਥੇ ਵੀ PM Modi ਨੇ ਕਾਂਗਰਸ, ਪੰਜਾਬ ਅਤੇ ਪੰਜਾਬ ਦੇ ਸਾਬਕਾ ਕਾਂਗਰਸੀ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਕੁਝ ਗੱਲਾਂ ਕਹੀਆਂ। ਉਹਨਾਂ ਆਖਿਆ ਕਿ ਮੁੱਖ ਮੰਤਰੀ ਰਹਿੰਦੇ ਹੋਏ ਚੰਨੀ ਨੇ bihar ਦੇ ਲੋਕਾਂ ਨੂੰ ਪੰਜਾਬ ਵਿੱਚੋਂ ਕੱਢਣ ਅਤੇ ਪੰਜਾਬ ਵਿੱਚ ਨਾ ਵੜਨ ਦੇਣ ਦੀ ਗੱਲ ਕਹੀ ਸੀ। ਹਾਲਾਂਕਿ 2022 ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਸਮੇਂ ਹੀ ਜਦੋਂ ਇਹ ਮੁੱਦਾ ਉੱਠਿਆ ਸੀ ਤਾਂ ਚੰਨੀ ਨੇ ਸਫਾਈ ਵੀ ਦੇ ਦਿੱਤੀ ਸੀ। PM Modi ਨੇ ਤਾਂ ਆਪਣੀ ਗੱਲ ਜਚਾਉਣ ਲਈ ਇਸ ਵਿੱਚ ਪ੍ਰਿਯੰਕਾ ਗਾਂਧੀ ਨੂੰ ਵੀ ਖਿੱਚ ਲਿਆ। ਇਹ ਵੀ ਕਹਿ ਦਿੱਤਾ ਕਿ ਚੰਨੀ ਦੀ ਇਸ ਗੱਲ ਉੱਤੇ ਪ੍ਰਿਯੰਕਾ ਗਾਂਧੀ ਨੇ ਤਾੜੀਆਂ ਮਾਰੀਆਂ ਸਨ। ਹੁਣ ਕਾਂਗਰਸ ਦੇ ਆਗੂ ਸੁਖਪਾਲ ਸਿੰਘ ਖਹਿਰਾ ਨੇ ਪ੍ਰਧਾਨ ਮੰਤਰੀ ਉੱਤੇ ਪੰਜਾਬ ਦੇ ਸੰਬੰਧ ਵਿੱਚ ਤਿੰਨ ਝੂਠ ਬੋਲਣ ਦਾ ਇਲਜ਼ਾਮ ਲਾਇਆ ਹੈ। ਸੁਖਪਾਲ ਸਿੰਘ ਖਹਿਰਾ ਨੇ ਸਿਰਫ ਇਲਜ਼ਾਮ ਨਹੀਂ ਲਾਇਆ, ਸਗੋਂ ਉਹਨਾਂ ਤਾਂ PM Modi ਦੇ ਤਿੰਨ ਝੂਠ ਫੜਨ ਦਾ ਵੀ ਦਾਅਵਾ ਕੀਤਾ ਹੈ।
ਦੋਸਤੋ, ਛੋਟੇ-ਮੋਟੇ ਲੀਡਰ ਤਾਂ ਆਪਾਂ ਝੂਠ ਬੋਲਦੇ ਸੁਣੇ ਆ ਸਿਆਸਤ ਵਿੱਚ, ਲੇਕਿਨ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਨੇ ਪਰਸੋਂ bihar ਦੇ ਵਿੱਚ ਇੱਕ ਕਿਵੇਂ ਪੰਜਾਬੀਆਂ ਦੇ ਉੱਤੇ, ਪੰਜਾਬ ਦੇ ਆਗੂਆਂ ਦੇ ਉੱਤੇ ਵੱਡਾ ਇਲਜ਼ਾਮ ਲਾਇਆ ਤੇ ਝੂਠ ਬੋਲਿਆ। ਪਹਿਲਾਂ ਤੁਸੀਂ ਉਹ video ਸੁਣੋ ਪ੍ਰਾਈਮ ਮਿਨਿਸਟਰ ਸਾਹਿਬ ਦੀ, ਫਿਰ ਆਪਾਂ ਬਾਅਦ 'ਚ ਗੱਲ ਕਰਦੇ ਹਾਂ ਸਾਰੇ।
कांग्रेस के पंजाब के एक मुख्यमंत्री थे।
ये जरा सुनिए, ये पंजाब के कांग्रेस के मुख्यमंत्री ने मुख्यमंत्री पद पर रहते हुए ऐसा खुला ऐलान किया कि bihar के लोगों को वो अपने राज्य पंजाब में घुसने नहीं देंगे। और उस समय मंच पर उन्होंने तो भाषण किया, उस समय मंच पर गांधी परिवार की एक बेटी जो आजकल parliemant में बैठती है, और ये कांग्रेस के इतने बड़े परिवार की बेटी खुश होकर के तालियां बजा रही थी।
ਸੁਖਪਾਲ ਸਿੰਘ ਖਹਿਰਾ ਨੇ ਆਹ ਜਿਹੜੇ ਤਿੰਨ ਝੂਠ ਫੜੇ ਨੇ, ਉਹ ਜਾਣਨ ਤੋਂ ਪਹਿਲਾਂ ਅਸੀਂ ਚਾਹਾਂਗੇ ਕਿ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਤੋਂ ਮੌਜੂਦਾ ਮੈਂਬਰ parliemant charanjit channi ਦਾ ਇਸ ਬਾਰੇ ਪੱਖ ਵੀ ਦੇਖ ਲਓ। ਉਹਨਾਂ ਦਾ ਇਹ ਬਿਆਨ 2022 ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਸਮੇਂ ਆਇਆ ਸੀ ਅਤੇ ਉਸੇ ਵਕਤ ਉਹਨਾਂ ਸਫਾਈ ਵੀ ਦੇ ਦਿੱਤੀ ਸੀ।
मेरे एक बयान को तोड़ मरोड़ कर पेश किया जा रहा है। प्रवासी जितने पंजाब में लोग आए हैं आज तक, उन्होंने अपना खून पसीना पसीना लगाकर पंजाब को विकास के रास्ते पे तोरा है और उन्होंने हमेशा विकास के लिए काम किया है। डेवलपमेंट में काम करते हैं, फैक्ट्रियों में काम करते हैं और हमारा उनसे 9 मास का रिश्ता है और प्यार है और दिल से है, इसको कोई निकाल नहीं सकता। लेकिन कुछ मेरे बयान को इन्होंने अपने तरीके से पेश किया है। मैं फिर कहना चाहता हूँ कि जो दुर्गेश पाठक, संजय सिंह, केजरीवाल जैसे लोग बाहर से आकर खलल डालते हैं, मैंने उनके बारे में बात की है। लेकिन जो यूपी, bihar, राजस्थान या जहाँ जहाँ से भी लोग पंजाब में हम आते हैं और पंजाब में काम करते हैं, पंजाब उनका भी उतना ही है जितना हमारा है। इसलिए इसको गलत तरीके से पेश करना सही नहीं है। मैं फिर कह दूं, प्रवासी हमारे प्यारे हैं, हम भी देश में जाकर प्रवासी हैं। बहुत सारे पंजाबी बाकी देश में काम कर रहे हैं।
ਹੁਣ video ਨੂੰ ਅੱਗੇ ਜਾਰੀ ਰੱਖਦੇ ਹਾਂ ਤੇ ਦੇਖਦੇ ਹਾਂ ਕਿ ਸੁਖਪਾਲ ਸਿੰਘ ਖਹਿਰਾ ਕੀ ਕਹਿ ਰਹੇ ਨੇ।
ਇਹਦੇ 'ਚ ਪ੍ਰਾਈਮ ਮਿਨਿਸਟਰ ਸਾਹਿਬ ਨੇ ਪਰਸੋਂ bihar ਵਿੱਚ election ਰੈਲੀ ਐਡਰੈਸ ਕੀਤੀ। ਇਹਦੇ 'ਚ ਉਹਨਾਂ ਨੇ ਤਿੰਨ ਵੱਡੇ ਝੂਠ ਬੋਲੇ ਨੇ। ਸਭ ਤੋਂ ਵੱਡਾ ਝੂਠ ਉਹਨਾਂ ਨੇ ਕਿਹਾ ਕਿ ਕਾਂਗਰਸ ਦਾ ਇੱਕ election ਰੈਲੀ ਹੋਈ ਸੀ 2022 ਦੀ election ਤੋਂ ਪਹਿਲਾਂ, ਉਸ ਵੇਲੇ ਚੀਫ ਮਿਨਿਸਟਰ ਸਾਡੇ ਪੰਜਾਬ ਦੇ ਸਰਦਾਰ ਚਰਨਜੀਤ ਸਿੰਘ ਚੰਨੀ ਸੀਗੇ। ਉਹਨਾਂ ਨੇ ਕਿਹਾ ਕਿ ਚਰਨਜੀਤ ਸਿੰਘ ਚੰਨੀ ਨੇ ਆਪਣੇ ਭਾਸ਼ਣ ਵਿੱਚ ਇਹ ਕਿਹਾ ਕਿ ਅਸੀਂ ਪੰਜਾਬ ਦੇ ਵਿੱਚ ਕਿਸੇ ਬਿਹਾਰੀ ਨੂੰ ਇੱਥੇ ਵੜਨ ਨਹੀਂ ਦਿਆਂਗੇ। ਪਹਿਲਾ ਨੰਬਰ ਝੂਠ ਹੈ। ਤੁਸੀਂ ਕੱਢ ਸਕਦੇ ਹੋ ਉਸ ਵਕਤ ਦੀ ਰੈਲੀਆਂ, ਆਪਣੇ ਸਾਰਿਆਂ ਦੇ ਸੋਸ਼ਲ ਮੀਡੀਆ ਸਭ ਕੁਝ ਆਪਣੇ ਜ਼ਿਹਨ ਵਿੱਚ ਤਾਜ਼ਾ ਘੁੰਮਦਾ ਰਹਿੰਦਾ ਵਾ। ਕਿਸੇ ਤਰ੍ਹਾਂ ਦੇ ਚਰਨਜੀਤ ਸਿੰਘ ਚੰਨੀ ਨੇ ਇਹ ਗੱਲ ਉੱਥੇ ਪਹਿਲੀ ਨਹੀਂ ਕੀਤੀ। ਦੂਸਰਾ ਝੂਠ ਬੋਲਿਆ ਪ੍ਰਾਈਮ ਮਿਨਿਸਟਰ ਸਾਹਿਬ ਨੇ ਕਿ ਉਸ ਸਟੇਜ ਦੇ ਉੱਤੇ ਗਾਂਧੀ ਪਰਿਵਾਰ ਦੀ ਇੱਕ ਬੇਟੀ, ਜਿਹੜੀ ਕਿ ਪ੍ਰਿਯੰਕਾ ਗਾਂਧੀ ਜੀ ਨੇ, ਉਹ ਬੈਠੀ ਹੋਈ ਸੀ ਉੱਥੇ ਔਰ ਉਸ ਨੇ ਜ਼ੋਰਦਾਰ ਤਰੀਕੇ ਨਾਲ ਇਸ ਗੱਲ ਦਾ ਤਾੜੀਆਂ ਵਜਾ ਕੇ ਸਵਾਗਤ ਕੀਤਾ। ਇਹ ਦੂਸਰਾ ਝੂਠ ਹੈ, ਕਿਉਂਕਿ ਉਹ ਆਫ ਕੋਰਸ ਪੰਜਾਬ ਤੋਂ ਆਉਂਦੇ ਰਹਿੰਦੇ ਨੇ, election ਰੈਲੀ ਵੀ ਹੋਈ ਆ, ਉਹ ਸਟੇਜ ਤੇ ਵੀ ਬੈਠੇ ਹੋਣਗੇ, ਲੇਕਿਨ ਉੱਥੇ ਇਹ ਕਿਤੇ ਨਹੀਂ ਕਿਹਾ ਗਿਆ ਕਿ ਅਸੀਂ ਬਿਹਾਰੀਆਂ ਨੂੰ ਪੰਜਾਬ ਦੇ ਵਿੱਚ ਹੀ ਵੜਨ ਦਿਆਂਗੇ। ਤੀਸਰਾ ਝੂਠ ਪ੍ਰਾਈਮ ਮਿਨਿਸਟਰ ਦਾ ਸਭ ਤੋਂ ਅਹਿਮ ਤੇ ਸਭ ਤੋਂ ਵੱਡਾ, ਪ੍ਰਾਈਮ ਮਿਨਿਸਟਰ ਸਾਹਿਬ ਦੀ ਆਪਣੀ ਸਟੇਟ ਗੁਜਰਾਤ ਵਿੱਚ ਇੱਕ ਕਾਨੂੰਨ ਬਣਿਆ ਹੋਇਆ ਕਿ ਕੋਈ ਵੀ ਬਾਹਰ ਦਾ ਆਦਮੀ ਗੁਜਰਾਤ ਵਿੱਚ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਨਾ ਉੱਥੇ ਗੁਜਰਾਤ ਵਿੱਚ ਜ਼ਮੀਨ ਲੈ ਸਕਦਾ, ਨਾ ਆਪਣਾ ਵੋਟਰ ਬਣ ਸਕਦਾ ਉੱਥੋਂ ਦਾ ਤੇ ਨਾ ਸਰਕਾਰੀ ਨੌਕਰੀ ਲੈ ਸਕਦਾ। ਤੁਹਾਨੂੰ ਸਾਰਿਆਂ ਨੂੰ ਅੱਛੀ ਤਰ੍ਹਾਂ ਯਾਦ ਹੈ ਕਿ ਸਾਡੇ ਕੁਝ ਦਹਾਕੇ ਪਹਿਲਾਂ ਲਾਲ ਬਹਾਦਰ ਸ਼ਾਸਤਰੀ ਸਾਹਿਬ ਦੇ ਕਹਿਣ ਤੇ, ਪ੍ਰਾਈਮ ਮਿਨਿਸਟਰ ਦੇ ਕਹਿਣ ਤੇ ਸਾਡੇ ਪੰਜਾਬ ਦੇ ਕਿਸਾਨ ਸੀ ਕਾਫੀ ਵੱਡੀ ਤਾਦਾਦ 'ਚ, ਉਹਨਾਂ ਨੂੰ ਕੱਛ ਦੇ ਇਲਾਕੇ ਵਿੱਚ ਲੈ ਕੇ ਗਏ ਗੁਜਰਾਤ 'ਚ, ਸੱਦਾ ਦੇ ਕੇ ਕਿ ਇਹਨਾਂ ਜੰਗਲਾਂ ਨੂੰ ਆਬਾਦ ਕਰ ਦਿਓ ਤੇ ਅਸੀਂ ਤੁਹਾਨੂੰ ਇਸ ਦੀ ਮਲਕੀਅਤ ਦੇ ਦਿਆਂਗੇ। ਉਹਨਾਂ ਵਿਚਾਰਿਆਂ ਨੇ ਕਈ ਪੁਸ਼ਤਾਂ ਮਿਹਨਤ ਕਰਕੇ ਜਦੋਂ ਕੱਛ ਦੇ ਇਲਾਕੇ ਵਿੱਚ ਕਈ ਹਜ਼ਾਰ ਏਕੜ ਜ਼ਮੀਨ ਆਬਾਦ ਕਰਤੀ, ਉਪਜਾਊ ਕਰਤੀ, ਤੇ ਮੁੜ ਕੇ ਉਹਨਾਂ ਦੀ ਮਲਕੀਅਤ ਜਿਹੜੀ ਸੀਗੀ ਉਹਨਾਂ ਦੀ ਰੱਦ ਕਰ ਦਿੱਤੀ ਗੁਜਰਾਤ ਸਰਕਾਰ ਨੇ। ਹਾਈ ਕੋਰਟ ਗਏ, ਹਾਈ ਕੋਰਟ ਨੇ ਉਹਨਾਂ ਦੇ ਹੱਕ 'ਚ ਫੈਸਲਾ ਕਰਤਾ। ਗੁਜਰਾਤ ਗਵਰਨਮੈਂਟ ਸੁਪਰੀਮ ਕੋਰਟ ਪਹੁੰਚ ਗਈ ਕਿ ਇਹਨਾਂ ਨੂੰ ਮਲਕੀਅਤ ਨਹੀਂ ਦਿੱਤੀ ਜਾ ਸਕਦੀ। ਹੁਣ ਉਹਨਾਂ ਦਾ ਮਸਲਾ ਸੁਪਰੀਮ ਕੋਰਟ ਵਿੱਚ ਬੜੇ ਅਰਸੇ ਤੋਂ ਲਟਕ ਰਿਹਾ ਵਾ।
ਤਾਂ ਮਤਲਬ ਕਿ ਗੁਜਰਾਤ ਤਾਂ ਸਟੇਟ ਇਹੋ ਜਿਹੀ ਆ ਕਿ ਉਹ ਇਹ ਇਕੱਲਾ ਇਹ ਨਹੀਂ ਕਿ ਅਸੀਂ ਕਿਸੇ ਬਾਹਰਲੇ ਨੂੰ ਨੌਕਰੀ ਨਹੀਂ ਦੇਣੀ, ਜ਼ਮੀਨ ਨਹੀਂ ਲੈਣ ਦੇਣੀ, ਵੋਟਰ ਨਹੀਂ ਬਣਨ ਦੇਣਾ। ਜਿਹੜੇ ਉੱਥੇ ਬੈਠੇ ਸੀ ਲੋਕ, ਪੰਜਾਬ ਦੇ ਇੱਕ ਸਿੱਖ ਕਿਸਾਨ, ਉਹਨਾਂ ਨੂੰ ਕਈ ਪੁਸ਼ਤਾਂ ਤੋਂ ਬੈਠੇ ਸੀ, ਉਹਨਾਂ ਨੂੰ ਕੱਢ ਕੇ ਬਾਹਰ ਮਾਰਿਆ। ਔਰ ਦੂਸਰੀ ਗੱਲ ਕਿ ਤਾਜ਼ਾ ਸਭ ਤੋਂ ਲੇਟੈਸਟ 2025 ਵਿੱਚ ਉੱਤਰਾਖੰਡ ਨੇ ਇੱਕ ਲਾਅ ਬਣਾਇਆ ਵਾ, ਅਡਾਪਟ ਕੀਤਾ ਵਾ ਕਿ ਉੱਤਰਾਖੰਡ ਵਿੱਚ ਵੀ ਕੋਈ ਬਾਹਰਲਾ ਬੰਦਾ ਜਾ ਕੇ ਨਾ ਜ਼ਮੀਨ ਲੈ ਸਕਦਾ, ਨਾ ਵੋਟਰ ਬਣ ਸਕਦਾ, ਨਾ ਸਰਕਾਰੀ ਨੌਕਰੀ ਲੈ ਸਕਦਾ। ਔਰ ਇਹ ਬਿਲਕੁਲ ਉਹੀ ਵਿਸ਼ਾ। ਔਰ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜਿਹੜਾ ਤੁਸੀਂ ਇਲਜ਼ਾਮ ਲਾ ਰਹੇ ਕਿ ਫਲਾਨੀ ਰੈਲੀ 'ਚ ਫਲਾਣੇ ਚੀਫ ਮਿਨਿਸਟਰ ਨੇ ਕਿਹਾ, ਇਹ ਤੁਹਾਡਾ ਇਲਜ਼ਾਮ ਗਲਤ ਆ। ਮੈਂ ਕਿਹਾ ਵਾ ਔਰ ਮੈਂ ਰਿਪੀਟਡਲੀ ਕਹਿ ਰਿਹਾ ਵਾਂ। ਔਰ ਮੈਂ ਇਸ ਮੁਤਲਕ ਇੱਕ ਪ੍ਰਾਈਵੇਟ ਮੈਂਬਰ ਬਿੱਲ ਜਨਵਰੀ 2023 ਦੇ ਵਿੱਚ ਕੁਲਤਾਰ ਸੰਧਵਾਂ ਨੂੰ ਉਹਦੇ ਦਫ਼ਤਰ ਵਿੱਚ ਜਾ ਕੇ ਉਹਦੇ ਮੇਜ਼ ਤੇ ਰੱਖ ਕੇ ਡਿਸਕਸ਼ਨ ਕਰਕੇ ਪੇਸ਼ ਕੀਤਾ ਹੋਇਆ, ਲੇਕਿਨ ਪਿਛਲੇ 3 ਸਾਲਾਂ ਤੋਂ ਮੇਰੇ ਉਸ ਬਿੱਲ ਨੂੰ ਵਿਧਾਨ ਸਭਾ ਵਿੱਚ ਇੰਟਰੋਡਿਊਸ ਨਹੀਂ ਕੀਤਾ ਜਾ ਰਿਹਾ। ਔਰ ਮੇਰੀ ਦਲੀਲ ਸਿਰਫ ਸਿੰਪਲ ਇਹ ਆ, ਮੈਂ ਦੁਬਾਰਾ ਆਪਣੀ ਦਲੀਲ ਨੂੰ ਦੁਹਰਾ ਦਿਆਂ, ਕਿਉਂਕਿ ਕਈ ਵਾਰ ਇੱਥੇ ਪੰਜਾਬ 'ਚ ਨਫ਼ਰਤ ਦੀ ਭਾਵਨਾ ਨਾਲ ਉਸ ਇਸ਼ੂ ਨੂੰ ਡੀਰੇਲ ਕੀਤਾ ਜਾਂਦਾ ਕਿ ਅਸੀਂ ਭਈਏ ਕੱਢ ਦੇਣੇ ਬਾਹਰ, ਅਸੀਂ ਭਈਆ ਰਹਿਣ ਨਹੀਂ ਦੇਣਾ ਪੰਜਾਬ ਦੇ ਵਿੱਚ ਕੋਈ। ਠੀਕ ਆ, ਗੁੱਸਾ ਹੋਊਗਾ ਲੋਕਾਂ ਦੇ ਮਨ ਵਿੱਚ, ਕਿਉਂਕਿ ਬੜੀਆਂ ਵਾਰਦਾਤਾਂ ਇੱਥੇ ਗੈਰ ਪੰਜਾਬੀਆਂ ਨੇ ਕੀਤੀਆਂ, ਬੱਚਾ ਮਾਰਤਾ ਛੋਟਾ ਜਿਹਾ ਬਹੁਤ ਭੈੜੇ ਤਰੀਕੇ ਨਾਲ, ਤੁਸੀਂ ਦੇਖਿਆ ਹੁਸ਼ਿਆਰਪੁਰ ਵਿੱਚ ਲੜਕੀਆਂ ਨਾਲ ਬਦਫੈਲੀ ਕਰਨ ਦੀ ਕੋਸ਼ਿਸ਼ ਕੀਤੀ, ਲੋਕਾਂ ਦੇ ਮਨ ਵਿੱਚ ਗੁੱਸਾ। ਪਰ ਇਹਦੇ ਨਾਲੋਂ ਜ਼ਿਆਦਾ ਲੈਜਿਟੀਮੇਟ ਪੁਆਇੰਟ ਕੀ ਆ ਕਿ ਜਿਹੜਾ ਮੈਂ ਇੱਕ ਪ੍ਰਾਈਵੇਟ ਮੈਂਬਰਸ ਬਿੱਲ ਪੇਸ਼ ਕੀਤਾ ਵਿਧਾਨ ਸਭਾ ਵਿੱਚ, ਉਹ ਮੈਂ ਹਿਮਾਚਲ ਪ੍ਰਦੇਸ਼ ਦੇ 1972 ਦਾ ਲੈਂਡ ਟੈਨੈਂਸੀ ਐਕਟ 1972 ਉਸ ਨੂੰ ਰਿਸਰਚ ਕਰਕੇ ਕੀਤਾ। ਉਸ ਵਕਤ ਦੇ ਹਿਮਾਚਲ ਦੇ ਕਾਂਗਰਸ ਦੇ ਚੀਫ ਮਿਨਿਸਟਰ ਸੀ ਡਾਕਟਰ YS Parmar. ਉਹਨਾਂ ਨੇ ਆਪਣੇ ਪਹਿਚਾਨ ਨੂੰ ਬਚਾਉਣ ਲਈ, ਆਪਣੀ ਜ਼ੁਬਾਨ ਨੂੰ ਬਚਾਉਣ ਲਈ, ਆਪਣੇ ਪਹਿਰਾਵੇ ਨੂੰ ਬਚਾਉਣ ਲਈ, ਹਿਮਾਚਲੀ ਕਲਚਰ ਨੂੰ ਬਚਾਉਣ ਲਈ ਅੱਜ ਤੋਂ 50 ਸਾਲ ਪਹਿਲਾਂ ਉਹਨਾਂ ਨੇ ਕਹਿਤਾ ਕਿ ਹਿਮਾਚਲ ਵਿੱਚ ਕੋਈ ਵੀ ਆਦਮੀ ਬਾਹਰਲਾ ਆਣ ਕੇ ਨਾ ਜ਼ਮੀਨ ਲੈ ਸਕਦਾ, ਨਾ ਸਾਡਾ ਡੋਮਿਸਾਈਲ ਬਣ ਸਕਦਾ ਤੇ ਨਾ ਸਰਕਾਰੀ ਨੌਕਰੀ ਲੈ ਸਕਦਾ। ਤੁਸੀਂ ਜਾ ਕੇ ਟਰਾਈ ਕਰ ਸਕਦੇ ਹਿਮਾਚਲ ਵਿੱਚ, ਤੁਸੀਂ ਕੁਝ ਨਹੀਂ ਖਰੀਦ ਸਕਦੇ। ਉਸ ਤੋਂ ਬਾਅਦ ਰਾਜਸਥਾਨ ਦੇ ਵਿੱਚ ਲਾਅ ਆ, ਬਹੁਤ ਸਾਰੀਆਂ ਨਾਰਥ ਈਸਟ ਦੀਆਂ ਸਟੇਟਸ ਵਿੱਚ ਲਾਅ। ਔਰ ਸਭ ਤੋਂ ਇੰਪੋਰਟੈਂਟ ਗੱਲ ਹੈ ਕਿ ਜਿਹੜੇ ਪ੍ਰਾਈਮ ਮਿਨਿਸਟਰ ਸਾਹਿਬ bihar ਵਿੱਚ ਜਾ ਕੇ ਇੱਕ ਕਿਸਮ ਦਾ ਕੀ ਕਹਿੰਦੇ ਆ ਕਿ ਫਿਰਕੂਵਾਦ ਫੈਲਾ ਰਹੇ ਨੇ ਜਾਂ ਨਫ਼ਰਤ ਦੀ ਭਾਵਨਾ ਫੈਲਾ ਰਹੇ ਨੇ, ਉਹਨਾਂ ਨੇ ਹੁਣ ਤਾਜ਼ਾ bjp ਨੇ ਉੱਤਰਾਖੰਡ ਦੇ ਵਿੱਚ ਜਿਹੜਾ ਹੈ ਇਹ ਲਾਅ ਪਾਸ ਕੀਤਾ। ਦੋਸਤੋ, ਇਹ ਪੰਜਾਬ ਲਈ ਬਹੁਤ ਅਹਿਮ ਕਾਨੂੰਨ ਹੈ। ਇਸ ਨਾਲ ਕੀ ਹੋਵੇਗਾ ਕਿ ਸਾਡੀ ਆਬਾਦੀ ਦਾ ਸੰਤੁਲਨ ਬਚੇਗਾ, ਸਾਡੀ ਆ ਜਿਹੜੀ ਪਗੜੀ ਆ ਇਹਦੀ ਪਹਿਚਾਨ ਔਰ ਪਗੜੀ ਦੀ ਹੋਂਦ ਬਚੇਗੀ, ਸਾਡੀ ਪੰਜਾਬੀ ਜ਼ੁਬਾਨ ਦੀ ਜਿਹੜੀ ਹੋਂਦ ਹੈ, ਕਿਉਂਕਿ ਪੰਜਾਬ ਸਾਰੇ ਦੇਸ਼ ਵਿੱਚ ਇੱਕ ਮਾਈਨੋਰਿਟੀ ਸਟੇਟ ਹੈ, ਜਿੱਥੇ ਜੇ ਅਗਰ ਪੰਜਾਬੀ ਜ਼ੁਬਾਨ ਦਾ ਕਿਤੇ ਪੂਰਾ ਜਿਹਨੂੰ ਕਹਿ ਸਕਦੇ ਕਿ ਦਬਦਬਾ ਵਾ ਤੇ ਨੰਬਰ 1 ਤੇ ਆ ਤਾਂ ਇਕੱਲਾ ਪੰਜਾਬ ਆ।
ਸਿੱਖ ਸਾਰੇ ਦੇਸ਼ ਵਿੱਚ, ਇਕੱਲੇ ਪੰਜਾਬ ਦੇ ਵਿੱਚ ਮੈਜੋਰਿਟੀ ਵਿੱਚ ਨੇ। ਇਸ ਲਈ ਇਹ ਕਾਨੂੰਨ ਜਿਹੜਾ ਮੈਂ ਕਹਿ ਰਿਹਾ, ਔਰ ਮੈਂ ਕਾਨੂੰਨ ਕਹਿ ਰਿਹਾ ਵਾਂ, ਮੈਂ ਕੋਈ ਧੱਕੇਸ਼ਾਹੀ ਨਹੀਂ ਕਹਿ ਰਿਹਾ। ਅਗਰ ਦੇਸ਼ ਦੇ ਵਿੱਚ ਹਿਮਾਚਲ, ਰਾਜਸਥਾਨ, ਗੁਜਰਾਤ, ਉੱਤਰਾਖੰਡ, ਨਾਰਥ ਈਸਟ ਵਿੱਚ ਇਹ ਰੂਲਸ ਹੋ ਸਕਦੇ ਨੇ ਕਿ ਕੋਈ ਵੀ ਬਾਹਰੋਂ ਆਣ ਕੇ ਸਿੱਧੇ ਤੌਰ ਤੇ ਨਹੀਂ ਵਸ ਸਕਦਾ। ਹਾਂ, ਜਿਹੜੇ ਲੋਕ ਵਪਾਰ ਕਰਨਾ ਚਾਹੁੰਦੇ ਆ, ਜਿਹੜੇ ਕੋਈ ਇੰਡਸਟਰੀ ਲਾਉਣਾ ਚਾਹੁੰਦੇ, ਜਿਹੜੇ ਪੰਜਾਬ ਵਿੱਚ ਇੰਟਰਸਟਿਡ ਆ, ਅਗਰ ਸਾਡਾ ਲਾਅ ਬਣਿਆ ਹੋਵੇਗਾ, ਉਹ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕਰਕੇ ਸਾਡੇ ਇੱਥੇ ਆ ਸਕਦੇ ਨੇ। ਲੇਕਿਨ ਅੱਜ ਕੀ ਹੋ ਰਿਹਾ ਵਾ ਕਿ ਅੱਜ ਧੜਾ ਧੜ ਟਰੱਕਾਂ ਦੇ ਟਰੱਕ ਭਰ ਕੇ, ਬੱਸਾਂ ਦੀਆਂ ਬੱਸਾਂ ਭਰ ਕੇ ਰੈਂਡਮ ਤਰੀਕੇ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਗੈਰ ਪੰਜਾਬੀ ਆ ਗਏ ਔਰ ਉਹਨਾਂ ਦੇ ਆਉਂਦਿਆਂ ਸਾਰੇ ਆਧਾਰ ਕਾਰਡ ਬਣਾ ਦਿੱਤੇ ਜਾਂਦੇ ਨੇ ਔਰ ਸਾਰੇ ਪੰਜਾਬ ਦੀਆਂ ਬਹੁਤੀਆਂ ਨੌਕਰੀਆਂ ਜਿਹੜੀਆਂ ਸੋ ਕਾਲਡ bhagwant mann ਨੇ ਦਿੱਤੀਆਂ, ਤੁਸੀਂ ਅਗਰ ਇਹਦੇ ਵਾਈਟ ਪੇਪਰ ਜਾਰੀ ਕਰੇਗੀ ਸਰਕਾਰ, ਇਹ ਸਾਰੀਆਂ ਨੌਕਰੀਆਂ ਜ਼ਿਆਦਾ ਗੈਰ ਪੰਜਾਬੀ ਯਾਨੀ ਕਿ ਰਾਜਸਥਾਨ, ਹਰਿਆਣਾ ਤੇ ਦਿੱਲੀ ਦੇ ਲੋਕ ਲੈ ਗਏ ਨੇ। ਅਗਰ ਸਾਡੇ ਕੋਲ ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਤੇ ਗੁਜਰਾਤ ਤੇ ਰਾਜਸਥਾਨ ਵਰਗਾ ਲਾਅ ਹੋਵੇਗਾ ਤਾਂ ਸਾਡੀ ਡੈਮੋਗ੍ਰਾਫੀ ਬਚੇਗੀ, ਸਾਡੀ ਆਬਾਦੀ ਦਾ ਸੰਤੁਲਨ ਬਚੇਗਾ। ਵਰਨਾ ਮੇਰੀ ਗੱਲ ਯਾਦ ਰੱਖਣਾ ਧਿਆਨ ਨਾਲ, ਉਹ ਦਿਨ ਦੂਰ ਨਹੀਂਗਾ ਜਦੋਂ ਪੰਜਾਬ 10-15 ਸਾਲ ਦੇ ਵਿੱਚ ਜਿਹੜਾ ਇੱਥੋਂ ਦੇ ਬਸ਼ਰ, ਇੱਥੋਂ ਦੇ ਰਹਿਣ ਵਾਲੇ ਪੰਜਾਬੀ, ਉਹ ਮਾਈਨੋਰਿਟੀ ਵਿੱਚ ਆ ਜਾਣਗੇ, ਘੱਟ ਗਿਣਤੀ ਵਿੱਚ ਆ ਜਾਣਗੇ। ਹੁਣ ਸਾਡੇ ਲੀਡਰ ਬਹੁਤ ਸਾਰੇ bhagwant mann ਸਮੇਤ, ਅੱਗੇ ਸਾਡੇ ਬੱਚੇ ਵੀ ਪੜ੍ਹਦੇ ਨੇ ਜੀ, ਜਾਂਦੇ ਨੇ, ਕੰਮ ਕਰਦੇ ਨੇ ਜੀ ਕੈਨੇਡਾ ਤੇ ਅਮਰੀਕਾ ਵਿੱਚ, ਫਿਰ ਤਾਂ ਕੱਲ੍ਹ ਨੂੰ ਉਹ ਵੀ ਰੋਕ ਦੇਣਗੇ। ਭਾਈ ਸਾਹਿਬ, ਜਦੋਂ ਕੈਨੇਡਾ, ਅਮਰੀਕਾ ਤੇ ਆਸਟ੍ਰੇਲੀਆ ਆਪਣੇ ਬੱਚੇ ਜਾਂਦੇ ਨੇ, ਉਹ ਸਾਰੀਆਂ ਸ਼ਰਤਾਂ ਉਹਨਾਂ ਦੇ ਕਾਨੂੰਨਾਂ ਨੂੰ ਪੂਰਾ ਕਰਕੇ ਜਾਂਦੇ ਨੇ। ਇਹੀ ਗੱਲ ਐਗਜ਼ੈਕਟਲੀ ਮੈਂ ਕਹਿ ਰਿਹਾ। ਪਾਸਪੋਰਟ ਹੋਣਾ ਸ਼ਰਤ ਆ, ਵੀਜ਼ਾ ਲੈਣਾ ਸ਼ਰਤ ਆ, ਪੀਆਰ ਦੀ ਏਡੀ ਵੱਡੀ ਫਾਈਲ ਕਰਕੇ ਜਮ੍ਹਾਂ ਕਰਾਉਣਾ, 3-3, 4-4, 5-5, 10-10 ਸਾਲ ਵੇਟ ਕਰਨਾ, ਇਹ ਕਾਨੂੰਨੀ ਸ਼ਰਤਾਂ ਨੇ। ਫਿਰ 40-40, 50-50 ਲੱਖ ਰੁਪਏ ਖਰਚ ਕੇ ਉੱਥੋਂ ਦੀ ਨਾਗਰਿਕਤਾ ਲੈਣੀ, ਇਹ ਸ਼ਰਤ ਆ। ਅਗਰ ਪੰਜਾਬ ਵਿੱਚ ਕੋਈ ਆਉਣਾ ਚਾਹੁੰਦਾ, ਜੀ ਸਦਕੇ ਆਵੇ, ਸਾਡਾ ਲਾਅ ਹੋਵੇਗਾ, ਉਹ ਸਾਰੀਆਂ ਸ਼ਰਤਾਂ ਪੂਰੀਆਂ ਕਰਨਗੇ ਤੇ ਪੰਜਾਬ ਦੇ ਵਿੱਚ ਆ ਜਾਏਗਾ। ਦੂਸਰਾ, ਮੈਂ ਪੰਜਾਬ ਦੇ ਵਿੱਚ ਕੁਝ ਗੈਰ ਪੰਜਾਬੀਆਂ ਨੂੰ ਇਹ ਵੀ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਕਿ ਜੀ ਤੁਹਾਨੂੰ ਸਾਰਿਆਂ ਨੂੰ ਕੰਨੋਂ ਫੜ ਕੇ ਬਾਹਰ ਕੱਢਿਆ ਜਾਵੇ। ਇਹ ਬਿਲਕੁਲ ਗਲਤ ਪ੍ਰਚਾਰ ਹੈ। ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡਾ ਅਗਰ ਲਾਅ ਬਣ ਜਾਂਦਾ ਪੰਜਾਬ ਦੀ ਵਿਧਾਨ ਸਭਾ ਵਿੱਚ, ਕਿਉਂਕਿ ਹੁਣ ਕੀ ਹੋ ਰਿਹਾ ਕਿ ਪਿੰਡਾਂ ਦੇ ਪੰਚਾਇਤਾਂ ਮਤੇ ਪਾਸ ਕਰ ਰਹੀਆਂ ਨੇ ਕਿ ਆਹ ਪੰਚਾਇਤਾਂ ਦੇ ਕੋਲ, ਇਹ ਪੰਚਾਇਤਾਂ ਦਾ ਕੰਮ ਨਹੀਂਗਾ। ਅਸੀਂ ਸਿਰਫ ਇੱਕ ਲਾਅ ਦੇ ਨਾਲ ਪੰਜਾਬ ਦੇ ਵਿਧਾਨ ਸਭਾ ਵਿੱਚ ਇਹੋ ਜਿਹਾ ਕਾਨੂੰਨ ਬਣਾ ਸਕਦੇ ਕਿ ਮੁੜ ਕੇ ਪੰਜਾਬ ਦੇ ਵਿੱਚ ਗੈਰ ਪੰਜਾਬੀ ਗੈਰ ਕਾਨੂੰਨੀ ਢੰਗ ਦੇ ਨਾਲ ਕੋਈ ਆਵੇਗਾ ਹੀ ਨਹੀਂ। ਔਰ ਇਹ ਲੈਜਿਟੀਮੇਟ ਤਰੀਕਾ ਵਾ, ਇਹਦੇ ਨਾਲ ਕੋਈ ਪੀਸ ਡਿਸਟਰੋਏ ਨਹੀਂ ਹੁੰਦਾ। ਔਰ ਮੈਂ ਜਿਹੜੇ ਲੋਕ ਜਾ ਕੇ ਰੇਹੜੀਆਂ ਵਾਲਿਆਂ ਨਾਲ ਧੱਕਿਆਂ ਨੂੰ ਧੱਕੇ ਮਾਰਦੇ ਨੇ ਕਿ ਤੁਹਾਨੂੰ ਕੱਢ ਦੇਣਾ, ਇੱਥੇ ਰਹਿਣ ਨਹੀਂ, ਇਸ ਤਰ੍ਹਾਂ ਨਾਲ ਤਾਂ ਤੁਸੀਂ ਆਪਣੇ ਇਸ਼ੂ ਨੂੰ ਖਰਾਬ ਕਰ ਰਹੇ ਹੋ। ਇਹ ਤਾਂ ਫਿਰ ਤੁਸੀਂ ਹੈਂਡਲ ਦੇ ਰਹੇ ਹੋ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ, ਕਿ ਉਹ ਤੁਹਾਡੇ ਤੇ ਉਲਟੇ ਕਾਰਵਾਈ ਕਰਕੇ, ਡੰਡੇ ਮਾਰ ਕੇ, ਪਰਚੇ ਦਰਜ ਕਰਕੇ, ਆਪਾਂ ਨੂੰ ਵੱਖਵਾਦੀ, ਆਪਾਂ ਨੂੰ ਖਾਲਿਸਤਾਨੀ ਕਹਿ ਕੇ ਇਸ ਮੁੱਦੇ ਨੂੰ ਤਾਂ ਨੱਪ ਹੀ ਦੇਣਗੇ ਬਿਲਕੁਲ। ਤਾਂ ਜਿਹੜੀ ਮੈਂ ਗੱਲ ਕਹਿ ਰਿਹਾ ਸੀਗਾ, ਅਗਰ ਅਸੀਂ ਕਾਨੂੰਨ ਬਣਾਵਾਂਗੇ ਪੰਜਾਬ ਦੇ ਵਿੱਚ, ਇਹ ਰੈਟਰੋਸਪੈਕਟਿਵ ਇਫੈਕਟ ਨਾਲ ਨਹੀਂ ਲਾਗੂ ਕਰਾਂਗੇ। ਜਿਹੜੇ ਗੈਰ ਪੰਜਾਬੀ ਪੰਜਾਬ ਦੇ ਵਿੱਚ ਆਲਰੇਡੀ ਆ ਚੁੱਕੇ ਨੇ, ਕਈ ਕਾਉਂਸਲਰ ਬਣ ਚੁੱਕੇ ਨੇ, ਕਈ ਇੱਥੇ ਵੋਟਰ ਬਣ ਚੁੱਕੇ ਨੇ, ਉਹਨਾਂ ਨੂੰ ਨਹੀਂ ਛੇੜਿਆ ਜਾਵੇਗਾ। ਲੇਕਿਨ ਅੱਗੇ ਤੋਂ ਸਾਡੇ ਪੰਜਾਬ ਦੀ ਆਬਾਦੀ ਦਾ ਸੰਤੁਲਨ ਨਾ ਖਰਾਬ ਹੋਵੇ, ਸਾਡੀ ਆਬਾਦੀ ਦਾ ਡੈਮੋਗ੍ਰਾਫਿਕ ਸਿਚੁਏਸ਼ਨ ਨਾ ਖਰਾਬ ਹੋਵੇ, ਇਸ ਨੂੰ ਬਚਾਉਣਾ ਬਹੁਤ ਬਹੁਤ ਲਾਜ਼ਮੀ ਹੈ। ਪੰਜਾਬ ਸਰਕਾਰ ਨੂੰ ਮੈਂ ਕਹੂੰਗਾ, ਤੁਸੀਂ ਜਦ ਤੱਕ ਬਿੱਲ ਨਹੀਂ ਇੰਟਰੋਡਿਊਸ ਕਰ ਸਕਦੇ, ਘੱਟੋ ਘੱਟ ਯਾਰ ਆਧਾਰ ਕਾਰਡ ਹੀ ਮਤ ਬਣਾਓ ਇਹਨਾਂ ਲੋਕਾਂ ਦੇ। ਨਾ ਡਬਲ ਆਧਾਰ ਕਾਰਡ ਬਣੇ ਹੋਏ ਨੇ ਇਹਨਾਂ ਦਾ, ਯੂਪੀ ਤੇ bihar ਵਿੱਚ ਵੀ ਆਧਾਰ ਕਾਰਡ ਬਣਿਆ ਹੋਇਆ ਤੇ ਪੰਜਾਬ ਵਿੱਚ ਆਣ ਕੇ ਵੀ ਆਧਾਰ ਕਾਰਡ ਨਵਾਂ ਬਣਾਈ ਜਾਂਦੇ ਨੇ। ਆਪਾਂ ਨੂੰ ਮਿਸਲੀਡ ਕਰ ਰਹੇ ਨੇ। ਇੱਥੇ ਕ੍ਰਾਈਮ ਬਹੁਤ ਵੱਧ ਗਿਆ ਪੰਜਾਬ ਦੇ ਵਿੱਚ। ਇਸ ਕ੍ਰਾਈਮ ਨੂੰ ਕੋਈ ਕੰਟਰੋਲ ਨਹੀਂ ਕਰ ਪਾ ਰਿਹਾ, ਕਿਉਂਕਿ ਇਹਨਾਂ ਦਾ ਪਤਾ ਹੀ ਨਹੀਂਗਾ ਕਿ ਕਿੱਥੋਂ ਆਏ ਸੀਗੇ ਤੇ ਕਿੱਥੇ ਚਲੇ ਗਏ। ਪ੍ਰਾਈਮ ਮਿਨਿਸਟਰ ਸਾਹਿਬ ਨੂੰ ਮੈਂ ਕਹੂੰਗਾ ਕਿ ਤੁਸੀਂ ਏਡੇ ਵੱਡੇ ਮਹਾਨ ਨੇਤਾ ਹੋ ਦੇਸ਼ ਦੇ, ਤੁਸੀਂ ਸ਼ਰੇਆਮ ਹੀ ਉੱਥੇ ਜਾ ਕੇ bihar ਦੇ ਰੈਲੀ ਵਿੱਚ ਝੂਠ ਬੋਲ ਕੇ ਇਲਜ਼ਾਮ ਲਾਈ ਜਾਂਦੇ। ਹਾਂ, ਮੈਂ ਤਾਂ ਕਹਿ ਰਿਹਾ ਕਿ ਮੈਂ ਕਹਿ ਰਿਹਾ, ਮੈਂ ਪ੍ਰੋਪਗੇਟ ਕਰ ਰਿਹਾ ਔਰ ਇਸ ਗੱਲ ਤੇ ਮੈਂ ਹਰ ਕਿਸੇ ਨਾਲ ਡਾਇਲੌਗ ਕਰਨ ਵਾਸਤੇ, ਡਿਬੇਟ ਕਰਨ ਵਾਸਤੇ ਤਿਆਰ ਹਾਂ, ਕਿਉਂਕਿ ਮੈਨੂੰ ਲੱਗਦਾ ਵਾ ਕਿ ਇਹ ਸਾਡਾ ਸਭ ਤੋਂ ਮੁੱਢਲਾ ਤੇ ਪਹਿਲਾ ਫਰਜ਼ ਆ ਆਪਣੀ ਹੋਂਦ ਤੇ ਆਪਣੀ ਐਗਜ਼ਿਸਟੈਂਸ, ਆਪਣੀ ਜ਼ੁਬਾਨ ਤੇ ਕਲਚਰ ਤੇ ਸੱਭਿਆਚਾਰ ਨੂੰ ਬਚਾਉਣ ਲਈ।